ਕਰ ਮਾੜਾ ਯਾਰ।
ਉਹ ਖੜ।
ਆ ਦੇਖੋ, ਇਹ ਆਏ ਭਾਈ, ਆ ਦੇਖੋ ਜੀ।
ਆ ਥਾਨੇ ਲਵਾਈ
ਆ ਭਾਈ ਝੱਗ ਆਏ।
ਐ ਕਰਿਆ ਗੁਲਗੁਲੀ ਤੇ ਗੁਲਗੁਲੀ।
ਆਏ ਕਰਕੇ।
ਮੈਂ ਕਹਾਂ ਆਉਣਾ। ਓਏ, ਇਹਨੂੰ ਪਰਾਂ ਕਰੋ ਓਏ, ਇਹਨੂੰ ਫੜੋ, ਇਹਦੇ ਸੰਗਲ ਸੁੰਗਲ ਪਾਓ ਯਾਰ। ਕੁੜੀ ਚੋਦਾ ਐ ਕਰਦੇ ਹੁਣ, ਉਹ ਤਾਂ ਹੱਥ ਦੇ ਕੇ ਸਵਾਰੀ ਲੈ ਚੜ੍ਹਨਾ ਹੁੰਦਾ ਉੱਤੇ। ਲੈ ਵਾ। ਕਲੈਰਿਟੀ ਦੇਖ।
ਹਾਂ ਬਾਈ, ਵਾਕਈ ਯਾਰ ਬਹੁਤ ਸੋਹਣਾ ਯਾਰ। ਚੱਲੀ ਨਾ ਵੀਡੀਓ ਕੋਈ ਨਾ।
ਸਟ੍ਰਾਈਕ ਵੱਜ ਗਈ, ਮੈਂ ਪਾਈਆਂ ਨਹੀਂ ਫਿਰ ਨਾ।
ਕਿੰਨੇ ਮਹੀਨੇ ਦਾ?
3 ਮਹੀਨੇ ਦੀ।
ਆਹੋ।
ਹੋਰ।
ਓਏ, ਮਗਰਾੜ ਤੇ ਬਿਠਾ ਕੇ ਲਈ ਜਾਊਗਾ।
ਕੱਢ ਦੀ ਗੋਲੀ, ਗੋਲੀ ਕੱਢ ਕੇ ਪੀ ਲਿਆ।
ਗਾਇਸ, ਗਾਇਸ, ਸਾਡੀ ਗੱਡੀ ਰੋਕ।
ਹਾਂ, ਲੈ ਮੈਨੂੰ ਫੜਾ ਦੇ।
ਬੱਦਲਾਂ ਚ ਲੰਘੇ ਹੋਏ ਪਾਣੀ ਨਹੀਂ ਮੁੜਦੇ।
ਜਿੱਧਰ ਮਰਜ਼ੀ ਨੂੰ ਕਰ ਲੈ, ਦੇਖੀ ਕਲੈਰਿਟੀ। ਕੀ?
ਭਾਂਡੇ ਇਕੱਠੇ ਕਰਦੇ ਫਿਰਦੇ ਆ ਬਾਈ।
ਦੱਸਿਓ ਕੀ ਕਹਿਣਾ ਚਾਹੁੰਦੇ ਹੋ, ਕੀ ਕਹਿੰਦੇ ਨੇ ਐਨੋ ਨਹੀਂ? ਮਾੜਾ ਮੂੰਹ ਤਾਂ ਉੱਤੇ ਕਰੋ।
ਉਹ ਬੱਸ ਜਿਹੜਾ ਖੜਾ ਹੈ। ਓਏ ਬਲੌਗਰ ਆ।
ਅੰਕਲ ਜੀ, ਓਏ, ਕੋਈ ਅੰਡਾ ਕੰਮ ਕਰਨਾ।
ਇੱਧਰ ਆ ਜਾਓ ਯਾਰ।
ਗਲਾਸ ਚੱਕ ਲਿਓ ਸਾਰੇ।
ਓਏ, ਟੱਬ ਚੱਕ ਕੇ ਲਿਆਓ।
ਅੱਜ ਅਸੀਂ ਭਾਂਡੇ
ਸਾਡੇ ਮੁੱਖ ਸੇਵਾਦਾਰ ਨੋਨਾ ਜੀ। ਆਹ ਸਾਡੇ ਸਹਿਜ ਜੀ ਆ।
ਰੁਪਏ ਦੀ ਕਮਾਈ ਹੋਈ ਆ।
ਸਾਲਿਆ, ਕਮਾਈ ਥੋੜ੍ਹੀ ਹੁੰਦੀ ਆ, ਸਾਲੇ ਆਪਣੇ ਨੇ।
ਕੋਈ ਨਾ।
ਅਨਾਊਂਸਮੈਂਟ ਕਰਾਇਓ।
ਹਾਂ।
ਅਨਾਊਂਸਮੈਂਟ ਕਰਾਇਓ।
ਜਾ ਉਹਦੇ ਧਰ ਅੰਦਰ।
ਅਨਾਊਂਸਮੈਂਟ ਕਰਾਇਓ।
ਐਡੀ ਕਮਾਈ, ਐਡੀ ਕਮਾਈ, ਮੂੰਹ ਪਾਈਆਂ ਦੀ ਉਹ ਸਾਰੇ ਕਿੱਲੇ।
ਕੀ ਹਾਲ ਆ?
ਚਾਚੇ, ਚਾਚੇ।
ਵਧੀਆ। ਇਹ ਸਾਡੇ ਆਏ ਨੇ ਭਰਾ ਨੈਬ ਸਿੰਘ ਜੀ।
ਸੇਵਾ ਕਰਨੇ ਆ ਬਾਈ, ਪਾਣੀ ਪੀਂਦੇ ਆ।
ਚਾਚੇ।
ਨੂਣ ਪਾ ਦੋ ਮਾੜਾ ਜਿਹਾ।
ਕੀ ਕਹਿੰਦੇ ਹੋ ਹਲਵਾਈ ਸਾਹਿਬ?
ਨੂਣ ਪਾ ਦੋ, ਮਿੱਠਾ ਜ਼ਿਆਦੇ ਹੈ।
ਜੱਗ 'ਚ, ਜੱਗ 'ਚ, ਜੱਗ ਲੈ ਜਾ, ਜੱਗ 'ਚ ਪਾ ਕੇ ਲਈ ਥੋੜਾ ਜਿਹਾ। ਆ ਲੈ ਓਏ।
ਸੰਗਤ ਜੀ, ਅੱਜ ਤੁਹਾਨੂੰ ਅਸੀਂ ਭਾਂਡੇ ਧੋਣਾ ਸਿਖਾਉਂਦੇ ਆ।
ਐਵੇਂ ਕਰੋ, ਐਵੇਂ ਕਰੋ, ਐਵੇਂ ਕਰ ਦੋ।
ਢੰਗ ਨਾਲ। ਕੀ?
ਰਾਵੜ।
ਰਾਵੜ ਆ, ਕੋਈ ਗੱਲ ਨਹੀਂ।
ਨੀਟ ਐਂਡ ਕਲੀਨ ਰੱਖੋ ਰੋ।
ਆਹੋ, ਕਿਸੇ ਦੇ ਕੱਪ ਨਾ ਜਾ ਕਿਤੇ ਅੰਦਰ।
ਜਾਨ ਲਗਾ ਕੇ ਮਾਰੇ ਤੇ ਆਏ ਤਾਂ ਵੇਖ ਲਿਆ।
ਸੇਵਾਦਾਰ ਸੌਰਵ ਜੋਸ਼ੀ।
ਲੈ।
What's up guys, ਕੈਸੇ ਆਪ ਸਭ? Welcome back to my another vlog. ਅੱਜ ਅਸੀਂ ਭਾਂਡੇ ਧੋਣ ਵਾਲੇ ਆ, ਛਬੀਲ ਲਾਉਣ ਵਾਲੇ ਆ।
ਓਏ, ਗਲਾਸ ਪਾਣੀ ਦੇ ਨੀ ਕੱਢੇ ਹੋਏ। ਹੈ ਓਏ, ਗਲਾਸ ਪਾਣੀ ਦੇ ਨੀ ਕੱਢੇ ਹੋਏ।
ਛਬੀਲ ਅਸੀਂ ਲਾਉਣ ਵਾਲੇ ਆ। ਆ ਬਾਕੀ ਸਾਡੇ ਪ੍ਰਧਾਨ ਸਾਹਿਬ ਜਿਹੜੇ ਟਾਰਚ ਮਾਰ ਕੇ ਗਏ ਨੇ।
ਉਹ ਕੋਈ ਗੱਲ ਨਹੀਂ, ਚੱਲ ਰਹੀ ਆ ਮਾੜੀ।
ਬੜਾ ਨੂਣ ਪੱਤਾ ਪਊਗਾ।
ਮੈਂ ਵੀ ਭਾਂਡੇ ਧੋਊਂਗਾ। ਆਪਾਂ ਮੈਂ ਵੀ ਭਾਂਡੇ ਧੋਊਂਗਾ। ਚਾਚਾ ਜੀ, ਤੈਨੂੰ ਭਾਂਡੇ ਧੋਊਂਗਾ।
ਉਧਰ ਦੇਖੋ ਦਾਦੂ ਕੰਨੀ। ਆਏ ਨਾ ਕਿ ਮੂਹਰੇ ਹੋਇਆ ਕਰ, ਬਰਾਬਰ ਹੋਊਗਾ ਜੀ ਮੋਟਰਸਾਈਕਲ।
ਯੋ ਵਾਟਸ ਅਪ ਗਾਇਸ, ਅਸੀਂ ਭਾਂਡੇ ਧੋਣ ਵਾਲੇ ਆ, ਡਿਊਟੀ ਮਿਲ ਗਈ, ਆ ਜਾਓ ਬਈ।
ਆ ਪਾਣੀ ਪਿਆਓ ਇਧਰ ਓਏ।
ਓਏ ਯਾਰ, ਆਪਾਂ ਤਾਂ ਭਾਂਡੇ ਧੋਣ ਵਾਲੇ।
ਭਾਂਡੇ ਧੋਣ ਵਾਲੇ ਆ।
ਲਓ ਜੀ।
ਓ ਫੌਜੀਆ, ਕੀ ਹਾਲ ਜੇ?
ਠੀਕ ਹੈ ਜੀ, ਬੋਲ ਚੱਜ ਨਾਲ।
ਠੀਕ ਆ।
ਕਿਆ ਹਾਂ ਜੀ।
ਆਪੇ ਚੱਕ ਦੂੰ, ਹਾਂ।
ਹਾਂ, ਇਹ ਆਪੇ ਚੱਕੂਗਾ ਮੁੰਡਾ।
ਯੋ ਵਾਟਸ ਅਪ ਗਾਇਸ, ਅਸੀਂ ਭਾਂਡੇ ਧੋਣ ਲੱਗ ਗਏ।
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਸਾਹਮਣੇ ਨਾ ਹੋਇਆ ਕਰੋ। ਹਾਂਜੀ।
ਇੱਧਰ ਦਾਦੂ ਕੰਨੀ।
ਹਾਂਜੀ।
ਚਾਚੂ ਕੰਨੀ।
ਹਾਂ, ਮੰਗਾ ਲਾ। ਥੋੜੀ ਪਾ ਲਿਓ, ਜ਼ਿਆਦਾ ਨਾ ਪਾਇਓ। ਹਾਂ, ਉਹਨੂੰ ਕਹਿ ਦੇ।
ਉਹ ਲਾਈਵ ਚਲਾ ਚਾਚੇ। ਲਾਈਵ ਚਲਾ, ਲਾਈਵ।
ਲਾਈਵ ਵੀ ਚਲਾਵਾਂਗੇ, ਪਹਿਲਾਂ ਇਧਰੋਂ ਕਰ ਲਈਏ।
ਬਾਦਲ।
ਬੱਦਲ।
ਬੱਦਲ ਆ ਗਿਆ।
ਕਰ ਦੇ ਉਰੇ।
ਇੱਧਰ ਲਿਆ, ਇੱਧਰ ਪੁੱਤ, ਇੱਧਰ ਲਿਆ।
ਪੀ ਲੈ ਸਾਰਾ, ਪੀ ਲੈ।
ਪੀ ਲੈ ਸਾਰਾ। ਤੇਰਾ ਨਾਮ ਕੀ ਆ? ਲੈ।
What's up guys, ਕੈਸੇ ਆਪ ਸਭ? Welcome back to my another vlog. ਅੱਜ ਅਸੀਂ ਭਾਂਡੇ ਧੋਣ ਵਾਲੇ ਆ, ਛਬੀਲ ਲਾਉਣ ਵਾਲੇ ਆ।
ਓਏ, ਗਲਾਸ ਪਾਣੀ ਦੇ ਨੀ ਕੱਢੇ ਹੋਏ। ਹੈ ਓਏ, ਗਲਾਸ ਪਾਣੀ ਦੇ ਨੀ
ਛਬੀਲ ਅਸੀਂ ਲਾਉਣ ਵਾਲੇ ਆ। ਆ ਬਾਕੀ ਸਾਡੇ ਪ੍ਰਧਾਨ ਸਾਹਿਬ ਜਿਹੜੇ ਟਾਰਚ ਮਾਰ ਕੇ ਗਏ ਨੇ।
ਉਹ ਕੋਈ ਗੱਲ ਨਹੀਂ, ਚੱਲਦੀ ਆ ਮਾੜੀ।
ਮੜਾ ਨੂਣ ਪੱਕਾ ਪਊਗਾ।
ਤੇ ਆਪ ਹੀ ਕਿਹੜੇ ਤੇਰੇ ਕੋਲ ਜਾਓ ਭਾਂਡੇ ਤੋਂ।
ਮੈਂ ਵੀ ਭਾਂਡੇ
ਆਪਾਂ ਮੈਂ ਵੀ ਭਾਂਡੇ ਤੋਂ। ਚਲੋ ਗੱਬੇ।
ਚਾਚਾ ਜੀ, ਤੈਨੂੰ ਭਾਂਡੇ ਧੋਵਾਂਗੇ।
ਉਧਰ ਦੇਖੋ ਦਾਦੂ ਕੰਨੀ। ਆਏ ਨਾ ਕਿ ਮੂਹਰੇ ਹੋਇਆ ਕਰੋ।
ਭਾਂਡੇ ਤੋਂ ਫੜ।
ਬਰਾਬਰ ਹੋਊਗਾ ਮੋਟਰਸਾਈਕਲ।
ਇਹ ਬਸ ਗਾਇਸ, ਅਸੀਂ ਭਾਂਡੇ ਧੋਣ ਵਾਲੇ ਆ, ਡਿਊਟੀ ਮਿਲ ਗਈ। ਆ ਜਾਓ ਬਈ।
ਆ ਪਾਣੀ ਪਿਆਓ ਇਧਰ ਓਏ।
ਓਏ ਯਾਰ, ਆਪਾਂ ਤਾਂ ਭਾਂਡੇ ਧੋਣ ਵਾਲੇ।
ਲਓ ਜੀ।
ਓ ਫੌਜੀਆ, ਕੀ ਹਾਲ ਜੇ? ਬੋਲਦਾ ਨੀ ਓਏ?
ਬੋਲ ਚੱਜ ਨਾਲ।
ਠੀਕ ਆ।
ਕਿਆ? ਹਾਂ ਜੀ।
ਆਪੇ ਚੱਕ ਦੂੰ, ਹਾਂ।
ਹਾਂ, ਇਹ ਆਪੇ ਚੱਕੂਗਾ ਮੁੰਡਾ।
ਇਹ ਬਸ ਗਾਇਸ, ਸਾਨੂੰ ਅਸੀਂ ਭਾਂਡੇ ਧੋਣ ਲੱਗ ਗਏ।
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਸਾਹਮਣੇ ਨਾ ਹੋਇਆ ਕਰੋ। ਹਾਂਜੀ।
ਇੱਧਰ ਦਾਦੂ ਕੰਨੀ।
ਹਾਂਜੀ।
ਚਾਚੂ ਕੰਨੀ।
ਹਾਂ, ਮੰਗਾ ਲਾ। ਥੋੜ੍ਹੀ ਪਾ ਲਿਓ, ਜ਼ਿਆਦਾ ਨਾ ਪਾਇਓ। ਹਾਂ, ਉਹਨੂੰ ਕਹਿ ਦੇ।
ਉਹ ਲਾਈਵ ਚਲਾ ਚਾਚੇ, ਲਾਈਵ ਚਲਾ, ਲਾਈਵ।
ਲਾਈਵ ਹੀ ਚਲਾਵਾਂਗੇ, ਪਹਿਲਾਂ ਇਧਰੋਂ ਕਰ ਲਈਏ।
ਬੱਦਲ। ਬੱਦਲ।
ਕਰ ਦੇ ਉਰੇ।
ਇੱਧਰ ਲਿਆ, ਇੱਧਰ ਪੁੱਤ, ਇੱਧਰ ਲਿਆ।
ਪੀ ਲੈ, ਸਾਰਾ ਪੀ ਲੈ।
ਪੀ ਲੈ ਸਾਰਾ। ਤੇਰਾ ਨਾਮ ਕੀ ਆ? ਓਏ, ਇੰਨੀ ਕੁ ਤਾਂ ਇਕੱਠੀ ਕਰ ਲਿਆਵਾਂਗੇ।
ਓਏ, ਅੱਧੀ ਸਿੱਲੀ 150 ਦੀ ਕਿੱਥੇ ਆਊਗੀ? 200 ਦੀ ਤਾਂ ਪੂਰੀ ਆਉਂਦੀ ਐ। 200 ਦੀ ਤਾਂ ਪੂਰੀ ਸਿੱਲੀ ਆਉਂਦੀ ਐ।
ਉਹਦਾ ਯਾਰ ਮੈਂ
ਇਹ ਅੱਧੀ ਹੈ 150 ਦੀ।
ਕਰ ਲਿਆਵਾਂਗੇ, ਇਕੱਠੀ ਕਰ ਲਿਆਵਾਂਗੇ। ਆਏ ਸਾਲਿਆ ਸਵਾਰੀ ਲੈ ਰਹੇ ਆ, ਹੱਥ ਜੋੜ ਕੇ ਪਾਣੀ ਪੀਂਦਾ ਹੁੰਦਾ। ਆਏ ਹੱਥ ਮਾਰ ਰਹੇ ਆ, ਉੱਤੇ ਚੜ੍ਹਨਾ ਹੁੰਦਾ ਬੱਸ ਤੇ। ਵਾਹ, ਉਹੀ ਹੈ ਨਾ।
ਕੇਤਲੀ ਚੱਕ।
ਕੋਈ ਵੀ ਨਹੀਂ ਗਿਆ। ਓਏ, ਇੱਧਰ ਪਾਣੀ ਪਿਆ ਓਏ, ਉੱਤੋਂ ਸਰਫ ਫੜ।
ਕੈਮਰਾਮੈਨ ਬਾਬਿਆਂ ਦੇ ਫੋਕਸ।
ਉਹ ਸਾਈਡ ਤੇ ਕਰਕੇ ਰੋਕਿਆ ਕਰੋ ਓਏ, ਸਾਈਡ ਤੇ ਕਰਕੇ ਰੋਕਿਆ ਕਰੋ ਭੈਣ ਚੋ। ਉਹ ਗਲਾਸ ਚੱਕੀ ਜਾਓ ਪਰਮਿੰਦਰ, ਇੱਕ ਜਣਾ ਗਲਾਸ ਚੱਕੋ, ਛੱਡੋ ਇਹਨੂੰ, ਇੱਥੋਂ ਖੜੇ ਹੋ। ਗਲਾਸ ਚੱਕ, ਗਲਾਸ, ਉਹ ਦੇਖ ਗਲਾਸ ਕਿਵੇਂ ਪਏ ਨੇ।
ਲੈ ਜਾਓ, ਲੈ ਜਾਓ, ਨਾਲ ਲੈ ਜਾਓ।
ਲੈ ਜਾਓ, ਲੈ ਜਾਓ ਉਹਨੂੰ ਨਾਲੇ ਲੈ ਜਾਓ, ਕੋਈ ਗੱਲ ਨਹੀਂ, ਹੱਥ ਨੇ ਮੋੜ ਜੇ ਮੁੜਦੇ ਹੋਏ। ਲਿਆਓ ਜੀ। ਬਸ ਜੀ, ਗਲਾਸ ਫੜੀ ਜਾਓ। ਉਰੇ ਲਿਆ ਕੇ ਨਾਲੀ, ਉਰੇ ਲਿਆ, ਆ ਫੜ। ਗਲਾਸ ਧਵਾਈ ਚੱਲ। ਦੇ ਸੌ ਰੁਪਏ।
ਲੈ, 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 ਲੈ ਜਾ। ਲੈ, ਲੈ ਜਾ।
ਆ ਹੋਰ ਫੜਾ ਇੱਧਰ, ਇੱਧਰ ਲੈ।
ਬੜੀ
ਉੱਧਰ ਹੋਰ ਲੈ। ਲੈ ਫੜ। ਹੋਰ ਪਾਉਂ ਵੀਰੇ? ਜੂਠੇ ਨੇ ਫੜਾ ਦੇ।